ਆ ਇੱਥੇ ਪਾਣੀ ਦਾ ਲੈਵਲ ਲੱਗਾ ਹੋਇਆ ਵਾ, ਇਹਦੇ 'ਚ ਲਿਖਿਆ ਵੀ ਹੋਇਆ ਵਾ ਕਿ ਉੱਨੀ ਸੌ ਪਚਵੰਜਾ ਦੇ ਵਿੱਚ ਛੇ ਸੌ ਬਾਨਵੇਂ ਸੀਗਾ ਲੈਵਲ ਤੇ ਉੱਨੀ ਸੌ ਅਠਾਸੀ ਦੇ ਵਿੱਚ ਛੇ ਸੌ ਇਕਾਨਵੇਂ ਤੇ ਹੁਣ ਆ ਛੇ ਸੌ ਛਿਆਸੀ ਦੇ ਲਾਗੇ, ਮਤਲਬ ਸਾਢੇ ਛੇ ਸੌ ਛਿਆਸੀ, ਸਤਾਸੀ ਹੋਣ ਵਾਲਾ ਹੈ। ਇੰਨਾ ਲੈਵਲ ਆ ਅੱਜ ਪਾਣੀ ਦਾ। ਤੇ ਇੱਥੋਂ ਆ ਦਿਖਦਾ ਦਰਿਆ ਸਤਲੁਜ ਤੇ ਬਿਆਸ। ਲੱਗਦਾ ਇੱਥੇ ਕੁਝ ਹੈਗਾ ਸੀ, ਕਾਈ ਜਿਹੀ ਹਿੱਲ ਰਹੀ ਸੀ। ਪਾਣੀ ਪਹਿਲਾਂ ਨਾਲੋਂ ਥੋੜਾ ਜ਼ਿਆਦਾ ਹੋ ਗਿਆ। ਸ਼ਾਇਦ ਇੱਥੋਂ ਬੰਨ ਕਮਜ਼ੋਰ ਆ ਤੇ ਉਹਨੂੰ ਹੁਣ ਪੱਕਾ ਕਰਨਗੇ। ਇੱਥੇ ਘਰ ਦੇਖ ਰਹੀ ਸੀ ਤੇ ਸੱਪ ਵੀ ਬਹੁਤ ਨੇ। ਹੁਣੇ ਲੰਘਿਆ ਇੱਕ ਪਾਣੀ ਚੋਂ ਤੇ ਇੱਕ ਸੜਕ ਤੋਂ। ਇੱਥੇ ਘਰ ਦਿਖ ਨਹੀਂ ਰਿਹਾ। ਘਰ 'ਚ ਗੇਟ ਖੋਲ ਕੇ ਗਏ ਨੇ, ਪਾਣੀ ਨੇ ਲੰਘਣ ਨੂੰ ਕੋਈ ਰਸਤਾ ਨਹੀਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਤੁਹਾਡਾ ਸਾਰਿਆਂ ਦਾ Sarb Gill ਚੈਨਲ ਤੇ। ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਬਹੁਤ ਵਧੀਆ, ਘੈਂਟ ਤੇ ਖੁਸ਼ ਹੋਵੋਗੇ। ਸੋ ਜਿਹੜੇ ਚੈਨਲ ਤੇ ਨਵੇਂ ਨੇ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ, ਇੱਕ ਪਿਆਰਾ ਜਿਹਾ ਕਮੈਂਟ ਕਰ ਦਿਓ। ਸੋ ਅੱਜ ਮੈਂ ਫੇਰ ਖੜੀ ਹਾਂ Harike Pattan ਤੇ, ਤੇ ਤੁਹਾਨੂੰ ਵੀ ਦਿਖਾਉਂਦੇ ਹਾਂ ਪਾਣੀ ਕਿੰਨਾ ਘਟਿਆ ਜਾਂ ਵਧਿਆ। ਸੋ ਮੇਰੇ ਨਾਲ ਨਾਲ ਤੁਸੀਂ ਵੀ ਇਸ ਵੀਡੀਓ ਵਿੱਚ ਦੇਖੋ ਤੇ ਆਜੋ ਆਪਾਂ ਦੇਖਦੇ ਹਾਂ। ਜਿਵੇਂ ਤੁਸੀਂ ਇੱਥੋਂ ਦੇਖ ਸਕਦੇ ਹੋ ਕਿ ਇਸ ਕਾਰਨਰ ਤੋਂ ਲੱਗ ਰਿਹਾ ਵਾ ਕਿ ਪਾਣੀ ਥੋੜਾ ਪਹਿਲਾਂ ਨਾਲੋਂ ਘੱਟ ਆ। ਉਹ ਇਸ ਕਰਕੇ ਆ ਕਿਉਂਕਿ ਪਾਣੀ ਇੱਧਰ ਨਹਿਰਾਂ ਨੂੰ ਛੱਡਿਆ ਗਿਆ ਵਾ। ਹੁਣ ਆ ਦੇਖੋ ਨਹਿਰਾਂ ਚੱਲ ਰਹੀਆਂ ਨੇ ਇਸ ਟਾਈਮ, ਮਤਲਬ ਇੱਧਰ ਨੂੰ ਪਾਣੀ ਜਾ ਰਿਹਾ ਸੱਜੇ ਪਾਸੇ ਨੂੰ, ਤੇ ਇੱਧਰੋਂ ਤੁਹਾਨੂੰ ਪਤਾ ਸਤਲੁਜ ਆਉਂਦਾ ਹੈ ਤੇ ਖੱਬੇ ਪਾਸਿਓਂ ਆਉਂਦਾ ਵਾ ਬਿਆਸ ਦਰਿਆ। ਪੰਜ ਛੇ ਦਰ ਜਿਹੜੇ ਵਾ ਅੱਜ ਬੰਦ ਕੀਤੇ ਹੋਏ ਆ, ਥੋੜੇ ਦਰ ਹੀ ਖੁੱਲੇ ਹੋਏ ਨੇ ਤੇ ਆਹ ਵਾਲਾ ਇੱਥੋਂ ਖੁੱਲਾ ਹੋਇਆ, ਇਹਦੇ ਨਾਲ ਦੇ ਸਾਰੇ ਦਰ ਬੰਦ ਨੇ। ਪਾਣੀ ਚਲੋ ਵਧੀਆ ਹੋਇਆ ਕਿ ਨਹਿਰਾਂ ਨੂੰ ਛੱਡ ਦਿੱਤਾ ਗਿਆ, ਕੁਛ ਤਾਂ ਬਚਾਅ ਹੋਊਗਾ, ਬਾਕੀ ਜਿਹੜਾ ਬਰਬਾਦ ਕਰਨਾ ਸੀ ਉਹ ਤਾਂ ਉਹਨੇ ਕਰਤਾ। ਇੱਥੋਂ ਦਿਖ ਰਿਹਾ ਪ੍ਰੋਪਰ ਕਿ ਪਾਣੀ ਜਿਹੜਾ ਨਹਿਰਾਂ ਨੂੰ ਜਾ ਰਿਹਾ। ਬਾਕੀ ਪਾਣੀ ਥੋੜਾ ਜਿਹਾ ਘਟਿਆ ਵੀ ਲੱਗ ਰਿਹਾ ਤੇ ਬਾਅਦ ਵਿੱਚ ਵੱਧ ਵੀ ਸਕਦਾ, ਆਪਾਂ ਕੁਝ ਕਹਿ ਨਹੀਂ ਸਕਦੇ। ਤੇ ਦੂਜੀ ਸਾਈਡ ਦੇਖਦੇ ਆ, ਇਹ ਤਾਂ ਸਤਲੁਜ ਵਾਲੀ ਸਾਈਡ ਤੋਂ ਆਉਂਦਾ ਪਾਣੀ, ਬਿਆਸ ਵਾਲੀ ਸਾਈਡ ਦੇਖਦੇ ਆਪਾਂ ਕਿੰਨਾ ਕੁ ਪਾਣੀ ਆ। ਇੱਥੇ ਆ ਬਿਆਸ ਦਰਿਆ, ਆਵਾਜ਼ ਦੇਖੋ ਕਿੰਨੀ ਜ਼ਿਆਦਾ। ਇਹ ਯਾਰ ਦਰ ਖੁੱਲਾ ਹੋਇਆ ਹੈ ਗੇਟ, ਇਸ ਲਈ ਇੰਨੀ ਆਵਾਜ਼ ਆ ਤੇ ਪਾਣੀ ਵੀ ਬਹੁਤ ਤੇਜ਼ੀ ਨਾਲ ਆ ਰਿਹਾ। ਮਤਲਬ ਬਿਆਸ ਦਰਿਆ 'ਚ ਪਾਣੀ ਜ਼ਿਆਦਾ ਹੈ ਸਤਲੁਜ ਦੇ ਨਾਲੋਂ। ਬਾਕੀ ਇਸ ਸਾਈਡ ਤੋਂ ਦੇਖ ਕੇ ਲੱਗ ਨਹੀਂ ਰਿਹਾ ਕਿ ਪਾਣੀ ਘੱਟ ਹੋਏਗਾ, ਉਧਰੋਂ ਲੱਗ ਰਿਹਾ ਸੀ ਕਿਉਂਕਿ ਨਹਿਰਾਂ ਨੂੰ ਜਾ ਰਿਹਾ ਸੀ। ਇੱਥੋਂ ਉਨੀ ਤੇਜ਼ੀ ਨਾਲ ਪਾਣੀ ਆ। ਬਾਕੀ ਤੁਸੀਂ ਖੁਦ ਦੇਖ ਸਕਦੇ ਹੋ ਪਾਣੀ ਜ਼ਿਆਦਾ ਹੈ ਜਾਂ ਘਟਿਆ ਹੈ ਜਾਂ ਕਿੰਨਾ ਹੈ।
ਸੇਮ ਹੀ ਹੈ ਜਿੰਨਾ ਪਹਿਲਾਂ ਸੀ, ਕਿਉਂਕਿ ਲਾਸਟ ਵੀਡੀਓ ਦੇ ਵਿੱਚ ਮੈਂ ਦਿਖਾਇਆ ਸੀ ਜਿਹੜਾ ਆਹ ਵਾਲਾ ਕੀ ਕਹਿੰਦੇ ਹੁੰਦੇ ਆ, ਜਿਹੜਾ ਪੌੜੀ ਜਿਹੀ ਆ, ਇੱਥੋਂ ਤੱਕ ਹੀ ਪਾਣੀ ਸੀ। ਥੋੜਾ ਜਿਹਾ ਨੀ- ਉੱਚਾ ਸੀ ਤੇ ਇੱਕ ਦੋ ਇੰਚ ਨੀਵਾਂ ਵਾ ਹੁਣ। ਬਾਕੀ ਬਾਰਿਸ਼ਾਂ ਵੀ ਹੋ ਰਹੀਆਂ ਨੇ, ਕੁਝ ਕਹਿ ਨਹੀਂ ਸਕਦੇ। ਤੇ ਤੁਸੀਂ ਪਾਣੀ ਦੀ ਆਵਾਜ਼ ਦੇਖੋ ਕਿੰਨੀ ਤੇਜ਼ੀ ਨਾਲ ਜਾ ਰਿਹਾ ਹੈ। ਵੇਟ, ਮੈਂ ਤੁਹਾਨੂੰ ਸੁਣਾਉਣੀ ਹੈ, ਏਦਾਂ ਮਾਈਕ ਨਾਲ ਆਵਾਜ਼ ਨਹੀਂ ਸੁਣਦੀ ਹੋਏਗੀ। ਆਵਾਜ਼ ਸੁਣੋ ਤੁਸੀਂ ਪਾਣੀ ਦੀ ਕਿੰਨੀ ਜ਼ਿਆਦਾ ਹੈ। ਜਿੰਨਾ ਪਾਣੀ ਪਹਿਲਾਂ ਸੀ ਮੈਨੂੰ ਤਾਂ ਓਨਾ ਹੀ ਨਜ਼ਰ ਆ ਰਿਹਾ, ਤੇ ਬਾਕੀ ਇੱਕ ਦੋ ਫੁੱਟ ਘੱਟ ਜਾਂ ਵੱਧ ਹੋ ਸਕਦਾ। ਤੇ ਉਹ ਜਿਹੜਾ ਸਾਹਮਣੇ ਪੁਲ ਆ, ਪਹਿਲੀ ਵੀਡੀਓਜ਼ ਵਿੱਚ ਵੀ ਇੰਨਾ ਹੀ ਪਾਣੀ ਨੀਵਾਂ ਸੀ ਤੇ ਹੁਣ ਵੀ ਓਨਾ ਹੀ ਆ। ਮੈਨੂੰ ਲੱਗਦਾ ਸੇਮ ਹੀ ਆ, ਪਹਿਲੇ ਜਿੰਨਾ ਹੀ ਆ ਪਾਣੀ, ਕਿਉਂਕਿ ਸਾਰੇ ਉਨੀ ਤੇਜ਼ੀ ਨਾਲ ਓਨਾ ਹੀ ਆ, ਓਨਾ ਹੀ ਪਾਣੀ ਚੱਲ ਰਿਹਾ ਓਨੀ ਤੇਜ਼ੀ ਦੇ ਨਾਲ। ਬਾਕੀ ਬਾਰਿਸ਼ ਵੀ ਆ ਰਹੀ ਆ, ਮੌਸਮ ਦੇ ਕਰਕੇ ਪਾਣੀ ਹੋਰ ਵੱਧ ਵੀ ਸਕਦਾ। ਬਾਕੀ ਰੱਬ ਰਾਖਾ, ਆਪਾਂ ਕੁਝ ਨਹੀਂ ਕਹਿ ਸਕਦੇ ਕਿਉਂਕਿ ਕੁਦਰਤ ਆ, ਸੋ ਇਹਦੇ ਵਿੱਚ ਆਪਾਂ ਕੋਈ ਦਖਲਅੰਦਾਜ਼ੀ ਵੀ ਨਹੀਂ ਦੇ ਸਕਦੇ। ਆਪਾਂ ਸਿਰਫ ਆਪਣਾ ਬਚਾਅ ਕਰ ਸਕਦੇ ਆ, ਇੱਕ ਦੂਜੇ ਦੀ ਮਦਦ ਕਰ ਸਕਦੇ ਆ ਤੇ ਚੰਗੇ ਦੀ ਭਲਾਈ ਦੇ ਲਈ ਰੱਬ ਅੱਗੇ ਸਿਰਫ ਅਰਦਾਸ ਕਰ ਸਕਦੇ ਆ ਤੇ ਇੱਕ ਹਿੰਮਤ ਬਣਾਈ ਰੱਖ ਸਕਦੇ ਆ। ਹੌਸਲਾ ਨਹੀਂ ਛੱਡਣਾ ਚਾਹੀਦਾ, ਕਿਉਂਕਿ ਹੌਸਲਾ ਹੀ ਸਭ ਤੋਂ ਵੱਡੀ ਚੀਜ਼ ਹੁੰਦੀ ਆ ਇਨਸਾਨ ਦੀ ਅਹ ਕੋਈ ਵੀ ਮੁਸ਼ਕਲ ਨੂੰ ਸਾਹਮਣਾ ਕਰਨ ਦੇ ਲਈ। ਅਗਾਂਹ ਚੱਲ ਕੇ ਦੇਖਦੇ ਹਾਂ ਆਪਾਂ। ਸੌਰੀ, ਫੋਨ ਡਿੱਗ ਚੱਲਿਆ ਸੀ ਮੇਰਾ, ਹੱਥ ਵੱਜ ਗਿਆ ਸੀ। ਬਾਕੀ ਪਹਿਲਾਂ ਬਾਰਿਸ਼ ਹੋ ਰਹੀ ਸੀਗੀ, ਹੁਣ ਟਾਈਮ ਹੋ ਗਿਆ ਚਾਰ, ਸਵਾ ਚਾਰ ਦਾ। ਪਹਿਲਾਂ ਬਾਰਿਸ਼ ਹੋ ਰਹੀ ਸੀ, ਹੁਣ ਹਟ ਗਈ ਆ ਤੇ ਰੱਬ ਕਰੇ ਨਾ ਹੋਵੇ, ਕਿਉਂਕਿ ਅਗਰ ਬਾਰਿਸ਼ ਹੋ ਰਹੇਗੀ ਤਾਂ ਹੋਰ ਜ਼ਿਆਦਾ ਨੁਕਸਾਨ ਹੋਊਗਾ। ਕੁਝ ਲੋਕ ਜਿਹੜੇ ਘਰ ਦੀਆਂ ਛੱਤਾਂ ਤੇ ਰਹਿ ਰਹੇ ਨੇ, ਉਹਨਾਂ ਲਈ ਰਹਿਣਾ ਵੀ ਔਖਾ ਹੈ, ਕਿਉਂਕਿ ਛੱਤ ਉਹਨਾਂ ਕੋਲ ਹੈ ਨਹੀਂ, ਉੱਦਾਂ ਹੀ ਰਹਿ ਰਹੇ। ਕੁਝ ਲੋਕਾਂ ਨੇ ਤਰਪਾਲਾਂ ਪਾ ਕੇ ਹੱਟ ਦੇ ਵਾਂਗ, ਝੌਂਪੜੀ ਵਾਂਗ ਘਰ ਬਣਾਏ ਆ, ਪਰ ਕਈਆਂ ਕੋਲ ਉਹ ਵੀ ਨਹੀਂ ਹੈਗਾ। ਸੋ ਦੇਖਦੇ ਆ ਅਗਾਂਹ ਚੱਲ ਕੇ। ਇੱਥੇ ਥੋੜੀ ਬੂਟੀ ਫਸੀ ਹੋਈ ਕਰਕੇ ਪਾਣੀ ਥੋੜਾ ਜਿਹਾ ਰੁਕਿਆ ਹੋਇਆ, ਨਹੀਂ ਤਾਂ ਪਾਣੀ ਇੱਥੇ ਵੀ ਓਨਾ ਹੀ ਹੈ। ਇੱਥੇ ਪਾਣੀ ਥੋੜਾ ਸਲੋ ਆ ਉਸ ਦੇ ਮੁਕਾਬਲੇ, ਕਿਉਂਕਿ ਉਧਰੋਂ ਬਿਆਸ ਆਉਂਦਾ ਹੈ ਤੇ ਇੱਧਰ ਸਤਲੁਜ ਆ, ਔਰ ਸਤਲੁਜ ਦਾ ਪਾਣੀ ਨਹਿਰਾਂ ਨੂੰ ਜਾ ਰਿਹਾ ਹੈ, ਇਸ ਕਰਕੇ ਥੋੜਾ ਪਾਣੀ ਇੱਧਰ ਨੂੰ ਘੱਟ ਹੈ, ਨਹਿਰਾਂ ਨੂੰ ਜ਼ਿਆਦਾ ਜਾ ਰਿਹਾ। ਬਾਕੀ ਆਪਾਂ ਨਹਿਰਾਂ ਵੀ ਚੱਲ ਕੇ ਦੇਖਦੇ ਹਾਂ ਕਿੰਨਾ ਕੁ ਉਹਨਾਂ ਵਿੱਚ ਪਾਣੀ ਆ। ਗੁਰਦੁਆਰਾ ਸਾਹਿਬ 'ਚ ਮੈਂ ਮੱਥਾ ਟੇਕ ਲਿਆ ਨਾਨਕਸਰ, ਤੇ ਹੁਣ ਚੱਲਦੇ ਹਾਂ ਲਾਗੇ ਵਾਲੇ ਪਿੰਡਾਂ ਦੇ ਵਿੱਚ ਤੇ ਨਹਿਰਾਂ ਮੈਂ ਤੁਹਾਨੂੰ ਦਿਖਾਉਂਦੀ ਹਾਂ ਉਹਨਾਂ ਵਿੱਚ ਕਿੰਨਾ ਪਾਣੀ ਆ। ਤੇ ਆ ਜਾਓ ਫਿਰ। ਨਹਿਰਾਂ 'ਚ ਏਦਾਂ ਚੱਲ ਰਹੀਆਂ, ਪਾਣੀ ਚਲਾਇਆ ਹੋਇਆ ਵਾ। ਆ ਦੇਖੋ, ਇਹ ਪਾਣੀ ਰਾਜਸਥਾਨ ਤੇ ਫਿਰੋਜ਼ਪੁਰ ਵੱਲ ਨੂੰ ਜਾਂਦਾ ਹੈ। ਹੁਣ ਆਪਾਂ ਚੱਲ ਕੇ ਦੇਖਦੇ ਹਾਂ ਲਾਗੇ ਦੇ ਪਿੰਡ ਜਿਨ੍ਹਾਂ ਨੂੰ ਇਹ ਪਾਣੀ ਨੇ ਨੁਕਸਾਨ ਪਹੁੰਚਾਇਆ ਹੈ। ਇੱਕ ਪਰਿਵਾਰ ਆ ਬੰਨ ਤੇ ਬੈਠਾ ਹੋਇਆ ਤੰਬੂ ਲਗਾ ਕੇ, ਉਹਨਾਂ ਦਾ ਘਰ ਵੀ ਉੱਧਰ ਪਾਣੀ ਵਿੱਚ ਡੁੱਬ ਗਿਆ ਤੇ ਇੱਥੇ ਹੀ ਆਪਣੀ ਮੱਝ ਗਾਂ ਸੌਰੀ ਚੋਂਦੇ ਪਏ ਆ। ਇੱਥੇ ਹੀ ਸਾਰਾ ਕੁਝ ਲੈ ਆਏ, ਜੋ ਲੋੜੀਂਦਾ ਸਮਾਨ ਆ, ਬਾਕੀ ਤਾਂ ਘਰ ਦਾ ਸਮਾਨ ਉੱਥੇ ਹੀ ਪਿਆ ਹੋਇਆ। ਤੰਬੂ ਲਗਾ ਕੇ ਉੱਥੇ ਵਿੱਚੇ ਮੰਜੇ ਲਗਾਏ ਹੋਏ ਨੇ ਤੇ ਥੋੜਾ ਬਾਅਦ ਰਾਸ਼ਨ ਰੱਖਿਆ ਹੋਇਆ ਤੇ ਜਾਂ ਫਿਰ ਮੱਝ ਦਾ ਚਾਰਾ ਜੋ ਸ਼ਾਇਦ ਕੋਈ ਦੇ ਕੇ ਗਿਆ ਉਹ ਵਾਲਾ ਪਿਆ ਹੋਇਆ। ਇੱਥੇ ਨੋਸ ਤੇ ਕਾਫੀ ਜਾਣੇ ਖੜੇ ਹੋਏ ਨੇ ਕਿਉਂਕਿ ਕਾਫੀ ਪਾਣੀ ਜਿਹੜਾ ਵੱਧ ਰਿਹਾ ਉਹਦੇ ਕਰਕੇ ਉਹਨੂੰ ਦੇਖਣ ਦੇ ਲਈ। ਆਹ ਦੇਖੋ ਪਾਣੀ ਕਿੰਨਾ ਤੇਜ਼ ਆ ਰਿਹਾ। ਆਹ ਦੇਖੋ, ਆ ਵੀ ਸਾਰੀਆਂ ਖੇਤਾਂ ਦੇ ਵਿੱਚ, ਜ਼ਮੀਨਾਂ ਦੇ ਵਿੱਚ ਮੋਟਰਾਂ ਵੀ ਡੁੱਬ ਗਈਆਂ। ਦਰਿਆ ਇੱਥੇ ਆ ਬਹੁਤ ਦੂਰ, ਔਰ ਮੋਟਰ ਤੋਂ ਵੀ ਕਾਫੀ ਦੂਰ ਹੋਏਗਾ ਦਰਿਆ। ਹਾਂ, ਉਸ ਤੋਂ ਕਾਫੀ ਦੂਰ ਆ ਦਰਿਆ ਔਰ ਮੋਟਰ ਵੀ ਡੁੱਬੀ ਹੋਈ ਹੈ ਔਰ ਆਹ ਵਾਲੀਆਂ ਮੋਟਰਾਂ ਵੀ ਹੁਣ ਡੁੱਬਣੀ ਵਾਲੀਆਂ ਅਗਰ ਪਾਣੀ ਹੋਰ ਜ਼ਿਆਦਾ ਆ ਗਿਆ। ਆ ਰਹੀ। ਚਲੋ, ਨਿਜ਼ਾਮਦੀਨ ਵਾਲਾ ਪਿੰਡ। ਸੋ ਨੈਕਸਟ ਆਰ ਜੀ ਸਭਰਾ ਜਾਣਾ ਸੀ ਪਰ ਰਾਸਤਾ ਹੀ ਬੰਦ ਹੈ ਕਿਉਂਕਿ ਇੱਧਰ ਕਾਫੀ ਪਾਣੀ ਆ ਗਿਆ, ਰਾਸਤਾ ਲੰਘਣ ਨੂੰ ਬਚਿਆ ਹੀ ਨਹੀਂ। ਆ ਦੇਖੋ ਘਰ ਨੇ ਪਾਣੀ ਦੇ ਵਿੱਚੋਂ ਐਵੇਂ ਲੰਘ ਰਹੇ ਨੇ।
ਉਹ ਸੁੱਕੇ ਥਾਂ ਚੜਨਾ ਜਾ ਕੇ ਨੇ। ਬੇਰੀ ਦੇ ਸਾਹਮਣੇ ਆ। ਹਾਂ, ਮੈਂ ਜਾਂਦਾ। ਉਹ ਰੁੱਖ ਦੇ ਸਾਹਮਣੇ, ਰੁੱਖ ਦੇ।
ਇੱਕ ਤਾਂ ਪਾਣੀ ਦੇ ਵਿੱਚ ਇੰਨੇ ਸੱਪ ਨੇ, ਉੱਪਰੋਂ ਲੋਕ ਆਪਣੇ ਮੱਝਾਂ ਤੇ ਖੁਦ ਨੂੰ ਪਰਿਵਾਰ ਨੂੰ ਲੈ ਕੇ ਬਾਹਰ ਆ ਰਹੇ ਨੇ, ਇਹ ਵੀ ਔਖਾ ਹੀ ਹੈ।
ਮੈਂ ਇਧਰੋਂ ਰਾਜੀ ਸਭਰਾ ਤੋਂ ਆ ਰਹੀ ਸੀ ਔਰ ਬੰਨ ਤੇ ਆ ਪ੍ਰਵਾਸੀ ਮਜ਼ਦੂਰ ਬੈਠੇ ਆ ਜਿਹੜੇ ਕਿ ਸਬਜ਼ੀ ਲਗਾਉਂਦੇ ਨੇ, ਅਹ ਜਿੱਥੇ ਕਿ ਹੁਣ ਪਾਣੀ ਆਇਆ ਹੋਇਆ ਆਰਜੀ ਸਭਰਾ ਵੱਲ, ਤੇ ਇਹ ਇੱਥੇ ਹੀ ਰਹਿ ਰਹੇ ਨੇ। ਇਹਨਾਂ ਨੂੰ ਇਹਨਾਂ ਦੀ ਕਿਸੇ ਨੇ ਕੋਈ ਸਹਾਇਤਾ ਹਜੇ ਤੱਕ ਨਹੀਂ ਕੀਤੀ।
ਮੈਂ ਘਰੇ ਆ ਜਾ।
ਇਹ ਇਹਨਾਂ ਨੇ ਪਹਿਲਾਂ ਉਧਰ ਆਪਣੇ ਘਰ ਬਣਾਏ ਸੀ, ਹੁਣ ਇਹ ਆਪਣੇ ਇੱਧਰ ਘਰ ਬਣਾਉਂਦੇ ਪਏ ਨੇ। ਆ ਦੇਖੋ, ਦੁਬਾਰਾ ਤੋਂ ਮਿਹਨਤ ਕਰ ਰਹੇ ਨੇ, ਤੱਪੜ ਖਰੀਦ ਕੇ ਆਪਣੇ ਪੈਸੇ ਦਾ ਲੈ ਕੇ ਆਏ ਨੇ। ਦਸ ਬਾਰਾਂ ਘਰ ਹੈਗੇ ਨੇ। ਚਲੋ ਅਗਾਂਹ ਨੂੰ ਚੱਲਦੇ ਆ, ਮੌਸਮ ਵੀ ਕਾਫੀ ਖਰਾਬ ਹੋ ਗਿਆ ਫਿਰ ਤੋਂ। ਆਹ ਨਹਿਰ ਜਿਹੜੀ ਹੈ ਫਿਰੋਜ਼ਪੁਰ ਨੂੰ ਜਾਂਦੀ ਹੈ, ਛੋਟੀ ਆ ਇਹ। ਦੂਸਰੀ ਦਿਖਾਉਣੀ ਆ ਜਿਹੜੀ ਵੱਡੀ ਆ ਔਰ ਉਹ ਜਾਂਦੀ ਆ ਰਾਜਸਥਾਨ ਨੂੰ। ਇਹ ਵਾਲੀ ਜਾਂਦੀ ਆ ਰਾਜਸਥਾਨ ਨੂੰ। ਸੋ ਠੀਕ ਆ, ਫਿਰ ਇਹ ਸੀ ਅੱਜ ਦਾ ਵਲੌਗ। ਮਿਲਦੇ ਆ ਇੱਕ ਹੋਰ ਨਵੇਂ ਵਲੌਗ ਦੇ ਵਿੱਚ, ਉਦੋਂ ਤੱਕ ਲਈ ਸਾਰਿਆਂ ਨੂੰ ਬਾਏ ਬਾਏ, ਟੇਕ ਕੇਅਰ, ਖੁਸ਼ ਰਹੋ, ਰੱਬ ਰਾਖਾ। ਤੇ ਜਿਹੜੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਕਰ ਦਿਓ, ਇੱਕ ਪਿਆਰਾ ਜਿਹਾ ਕਮੈਂਟ ਕਰ ਦਿਓ। ਬਾਕੀ ਠੀਕ ਆ, ਫਿਰ ਮਿਲਦੇ ਆ ਇੱਕ ਹੋਰ ਨਵੇਂ ਵਲੌਗ ਦੇ ਵਿੱਚ। Okay, bye bye.